ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨ ਭਾਟੀਆ, ਭਾਟੀਆ ਟੂਰ ਐਂਡ ਟਰੈਵਲਸ nakodar ਵੱਲੋਂ, ਮੇਰੇ ਵੱਲੋਂ, ਮੇਰੇ ਪੂਰੇ ਸਟਾਫ ਵੱਲੋਂ ਅਤੇ ਮੇਰੇ ਸਮੁੱਚੇ ਭਾਟੀਆ ਪਰਿਵਾਰ ਵੱਲੋਂ ਸਾਰੇ ਨਕੋਦਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਬੰਦੀ ਛੋੜ ਦਿਵਸ ਦੀਆਂ, ਦੀਵਾਲੀ ਦੀਆਂ, ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਮੈਂ ਆਸ ਕਰਦਾ ਇਹ ਸਾਰੇ ਤਿਉਹਾਰ ਤੁਹਾਡੀ ਜ਼ਿੰਦਗੀ ਦੇ ਵਿੱਚ ਸੁੱਖ ਲੈ ਕੇ ਆਉਣ, ਸਾਰੇ ਖੁਸ਼ੀਆਂ ਖੇੜੇ ਪ੍ਰਤੀਕ ਕਰਨ। ਮੇਰੇ ਵੱਲੋਂ ਇੱਕ ਅਪੀਲ ਹੈ ਜੀ ਸ਼ਹਿਰ ਵਾਸੀਆਂ ਨੂੰ, ਆਪਾਂ ਇਹ ਦੀਵਾਲੀ ਗ੍ਰੀਨ ਦੀਵਾਲੀ ਮਨਾਈਏ, ਯਾਨੀ ਕਿ ਪ੍ਰਦੂਸ਼ਿਤ ਰਹਿਤ ਮਨਾਈਏ। ਅਤੇ ਇੱਕ ਹੋਰ ਖਾਸ ਅਪੀਲ ਹੈ ਜੀ, ਜਿਹੜੇ ਵੀ ਆਪਣੇ ਵਪਾਰੀ ਜਾਂ ਭਰਾ ਭਾਈ ਬੰਧੂ ਜਿਹੜੇ ਆਪਣੇ ਸ਼ਹਿਰ ਦੇ ਵਿੱਚ ਬੈਠੇ ਆ ਜੀ, ਉਹਨਾਂ ਕੋਲੋਂ ਹੀ ਆਪਾਂ ਸਮਾਨ ਖਰੀਦੀਏ। ਜਾਂ ਅੱਜ ਕੱਲ੍ਹ ਦਾ ਜ਼ਮਾਨਾ ਹੈਗਾ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਡਿਜੀਟਲੀ ਜਾਂ ਔਨਲਾਈਨ ਪਰਚੇਜ਼ ਕਰਦੇ ਆ। ਉਹ ਚੀਜ਼ ਨੂੰ ਘਟਾ ਕੇ ਆਪਾਂ ਆਪਣੇ ਵਪਾਰੀ ਵਰਗ ਸ਼ਹਿਰ ਵਾਸੀਆਂ ਵੱਲ ਥੋੜ੍ਹਾ ਜਿਹਾ ਰੁਝਾਨ ਕਰੀਏ ਅਤੇ ਉਹਨਾਂ ਦੀ ਬਾਂਹ ਫੜੀਏ ਅਤੇ ਸਾਰੇ ਜਣੇ ਖੂਬ ਤਰੱਕੀ ਨਾਲ ਚੱਲੀਏ ਜੀ। ਇੱਕ ਵਾਰ ਫਿਰ ਤੋਂ ਮੇਰੇ ਵੱਲੋਂ, ਮੇਰੇ ਪਿਤਾ ਜੀ ਸਰਦਾਰ ਗੁਰਵਿੰਦਰ ਸਿੰਘ ਜੀ ਭਾਟੀਆ ਵੱਲੋਂ ਅਤੇ ਸਮੁੱਚੇ ਭਾਟੀਆ ਪਰਿਵਾਰ ਵੱਲੋਂ, ਮੇਰੇ ਸਟਾਫ ਵੱਲੋਂ ਸਾਰਿਆਂ ਨੂੰ ਦੁਬਾਰਾ ਤੋਂ ਜੀ ਲੱਖ ਲੱਖ ਵਧਾਈਆਂ ਹੋਣ ਬੰਦੀ ਛੋੜ ਦਿਵਸ ਦੀਆਂ, ਵਿਸ਼ਵਕਰਮਾ ਡੇ ਦੀਆਂ, ਦੀਵਾਲੀ ਦੀਆਂ। ਧੰਨਵਾਦ ਜੀ।